ਅੱਜ ਆਪਾਂ ਗੁੜ ਪਾ ਕੇ ਵੇਸਣ ਦੀ ਬਰਫੀ ਤਿਆਰ ਕਰਾਂਗੇ। ਬੇਹੱਦ ਸੌਖੇ ਜਿਹੇ ਤਰੀਕੇ ਨਾਲ ਮੈਂ ਤੁਹਾਨੂੰ ਇਹ ਬਰਫੀ ਤਿਆਰ ਕਰਨਾ ਦੱਸਾਂਗੀ।
ਖੰਡ ਪਾ ਕੇ ਬਰਫੀ ਬਣਾਉਣ ਦੀ ਤੇ ਮੈਂ ਬਹੁਤ ਸਾਰੀਆਂ ਵੀਡੀਓ ਤੁਹਾਡੇ ਨਾਲ ਸ਼ੇਅਰ ਕਰ ਚੁੱਕੀ ਹਾਂ, ਪਰ ਗੁੜ ਪਾ ਕੇ ਇਸ ਤਰ੍ਹਾਂ ਦੀ ਨਰਮ ਜਿਹੀ ਬਰਫੀ ਆਪਾਂ ਕਿਸ ਤਰੀਕੇ ਨਾਲ ਬਣਾ ਸਕਦੇ ਹਾਂ, ਇਹ ਮੈਂ ਤੁਹਾਨੂੰ ਅੱਜ ਇੱਕ ਇੱਕ ਟ੍ਰਿਕ ਦੱਸਾਂਗੀ ਕਿ ਕਿੰਨੀ ਸੌਖੇ ਤਰੀਕੇ ਨਾਲ ਆਪਾਂ ਇਹ ਬਰਫੀ ਤਿਆਰ ਕਰ ਸਕਦੇ ਹਾਂ। ਕਿਉਂਕਿ ਬਹੁਤ ਸਾਰੇ ਲੋਕਾਂ ਨੂੰ ਖੰਡ ਵਾਲੀ ਚੀਜ਼ ਖਾਣੀ ਚੰਗੀ ਨਹੀਂ ਲੱਗਦੀ, ਉਹ ਗੁੜ ਵਾਲੀ ਬਰਫੀ ਬਣਾ ਕੇ ਖਾ ਸਕਦੇ ਨੇ। ਚੈਨਲ ਤੇ ਪਹਿਲੀ ਵਾਰ ਆਏ ਜੇ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਦੀ ਬੈਲ ਨੂੰ ਵੀ ਪ੍ਰੈਸ ਕਰ ਲਿਓ। ਬਰਫੀ ਬਣਾਉਣ ਵਾਸਤੇ ਮੈਂ ਇੱਕ ਹੀ ਕੌਲੀ ਦਾ ਮਾਪ ਦੱਸਾਂਗੀ ਤੁਹਾਨੂੰ। ਇੱਥੇ ਮੈਂ ਇੱਕ ਕੌਲੀ ਦੇਸੀ ਘਿਓ ਦੀ ਲਈ ਸੀ, ਜਿਹੜੀ ਕਿ ਮੈਂ ਪੂਰੀ ਨਹੀਂ ਪਾਈ, ਜਿਹਦੇ ਵਿੱਚੋਂ ਮੈਂ ਇੱਕ ਕੜਛੀ ਜਿੰਨਾ ਘਿਓ ਬਚਾ ਲਿਆ ਹੋਇਆ। ਜੇਕਰ ਆਪਾਂ ਨੂੰ ਲੱਗੇਗਾ ਵੇਸਣ ਸੁੱਕਾ ਹੈ ਤੇ ਆਪਾਂ ਇਸ ਘਿਓ ਦੀ ਵਰਤੋਂ ਜ਼ਰੂਰ ਕਰਾਂਗੇ। ਸੇਮ ਉਸੇ ਕੌਲੀ ਦੇ ਨਾਲ ਮੈਂ ਵੇਸਣ ਲਿਆ ਹੈ। ਬਸ ਇਹ ਸੀ ਕਿ ਜੋ ਘਿਓ ਸੀ ਉਹ ਆਪਾਂ ਕੌਲੀ ਤੋਂ ਥੋੜ੍ਹਾ ਜਿਹਾ ਘੱਟ ਸੀਗਾ ਤੇ ਜਿਹੜਾ ਵੇਸਣ ਹੈ ਉਹ ਕੌਲੀ ਤੋਂ ਥੋੜ੍ਹਾ ਜਿਹਾ ਆਪਾਂ ਜ਼ਿਆਦਾ ਲਿਆ ਹੈ। ਪੂਰੀ ਨੱਪ ਨੱਪ ਕੇ ਮੈਂ ਕੌਲੀ ਵੇਸਣ ਦੀ ਭਰੀ ਸੀ। ਗੈਸ ਦੀ ਫਲੇਮ ਬਿਲਕੁਲ ਘੱਟ ਰੱਖ ਕੇ ਲਗਾਤਾਰ ਹਿਲਾਉਂਦੇ ਹੋਏ ਆਪਾਂ ਵੇਸਣ ਨੂੰ ਚੰਗੀ ਤਰ੍ਹਾਂ ਭੁੰਨ ਲੈਣਾ ਹੈ। ਸਭ ਤੋਂ ਮੇਨ ਵੇਸਣ ਨੂੰ ਭੁੰਨਣਾ ਹੈ, ਕਿਉਂਕਿ ਵੇਸਣ ਜੇਕਰ ਥੋੜ੍ਹਾ ਬਹੁਤ ਵੀ ਕੱਚਾ ਰਹਿ ਗਿਆ ਤੇ ਜਦੋਂ ਬਰਫੀ ਖਾਵਾਂਗੇ ਤੇ ਬਰਫੀ ਗਲੇ ਨੂੰ ਚਿਪਕੇਗੀ। ਤੇ ਜੇਕਰ ਵੇਸਣ ਨੂੰ ਆਪਾਂ ਹਾਈ ਫਲੇਮ ਦੇ ਉੱਪਰ ਜ਼ਿਆਦਾ ਭੁੰਨ ਲਿਆ ਤੇ ਵੇਸਣ ਦਾ ਜਿਹੜਾ ਟੇਸਟ ਹੈ ਉਹ ਕੌੜਾ ਹੋ ਜਾਏਗਾ ਤੇ ਉਹਦਾ ਕਲਰ ਵੀ ਜਿਹੜਾ ਹੈ ਉਹ ਬਹੁਤ ਖਰਾਬ ਹੋ ਜਾਏਗਾ। ਮੈਨੂੰ ਇਹਦੇ ਵਿੱਚ ਹੋਰ ਘਿਓ ਪਾਉਣ ਦੀ ਬਿਲਕੁਲ ਜ਼ਰੂਰਤ ਨਹੀਂ ਪਈ। ਇੱਕ ਕੌਲੀ ਵੇਸਣ ਦੇ ਵਿੱਚ ਆਪਾਂ ਇੱਕ ਕੌਲੀ ਤੋਂ ਥੋੜ੍ਹਾ ਜਿਹਾ ਘੱਟ ਘਿਓ ਪਾਇਆ ਹੈ। ਜਿਉਂ-ਜਿਉਂ ਵੇਸਣ ਭੁੰਨਦੇ ਜਾਵਾਂਗੇ, ਵੇਸਣ ਨੇ ਘਿਓ ਛੱਡਣਾ ਸ਼ੁਰੂ ਕਰ ਦੇਣਾ ਹੈ। ਬਸ ਤੁਸੀਂ ਇੱਥੇ ਗੈਸ ਦੀ ਫਲੇਮ ਜ਼ਰੂਰ ਘੱਟ ਰੱਖਣੀ ਹੈ। ਤੁਸੀਂ ਦੇਖੋ, ਮੈਨੂੰ 7 ਤੋਂ 8 ਮਿੰਟ ਜਿੰਨਾ ਟਾਈਮ ਹੋ ਗਿਆ ਏ ਇਸ ਵੇਸਣ ਨੂੰ ਭੁੰਨਦਿਆਂ ਹੋਇਆਂ, ਤੇ ਸਿਰਫ ਓਨੇ ਹੀ ਘਿਓ ਦੇ ਵਿੱਚ ਮੈਂ ਇਹਨੂੰ ਭੁੰਨਿਆ ਏ ਤੇ ਵੇਸਣ ਨੇ ਘਿਓ ਛੱਡਣਾ ਵੀ ਸ਼ੁਰੂ ਕਰ ਦਿੱਤਾ ਏ ਤੇ ਵੇਸਣ ਚੰਗੀ ਤਰ੍ਹਾਂ ਭੁੱਜ ਵੀ ਚੱਲਿਆ ਏ। ਜੇਕਰ ਤੁਸੀਂ ਖੰਡ ਪਾ ਕੇ ਵੇਸਣ ਬਣਾਉਣਾ ਚਾਹੁੰਦੇ ਜੇ ਜਾਂ ਤੁਸੀਂ ਕੋਈ ਵੀ ਹੋਰ ਬਰਫੀ ਬਣਾਉਣਾ ਚਾਹੁੰਦੇ ਜੇ, ਤੁਸੀਂ ਮੇਰੇ ਚੈਨਲ ਤੇ ਵਿਜ਼ਿਟ ਕਰ ਸਕਦੇ ਜੇ, ਜਾਂ ਮੈਂ ਉਹ ਸਾਰੇ ਵੀਡੀਓਜ਼ ਦੀਆਂ ਜੋ ਲਿੰਕ ਏ ਉਹ ਮੈਂ ਡਿਸਕ੍ਰਿਪਸ਼ਨ ਬਾਕਸ ਵਿੱਚ ਦੇ ਦਾਂਗੀ, ਤੁਸੀਂ ਉੱਥੇ ਜਾ ਕੇ ਉਹ ਵੀਡੀਓ ਦੇਖ ਸਕਦੇ ਜੇ। ਮੈਂ ਆਪਣੀ ਹਰ ਇੱਕ ਵੀਡੀਓ ਦੇ ਵਿੱਚ ਸਭ ਤੋਂ ਸੌਖਾ ਤਰੀਕਾ ਵਰਤਦੀ ਹਾਂ ਤਾਂ ਜੋ ਤੁਹਾਨੂੰ ਵੀ ਬਰਫੀ ਬਣਾਉਣਾ ਜਾਂ ਕੋਈ ਵੀ ਹੋਰ ਰੈਸਪੀ ਬਣਾਉਣਾ ਸੌਖਾ ਲੱਗੇ। ਵੇਸਣ ਚੰਗੀ ਤਰ੍ਹਾਂ ਭੁੱਜ ਚੁੱਕਾ ਏ। ਗੈਸ ਬੰਦ ਕਰਕੇ ਆਪਾਂ ਇਹਨੂੰ ਲਗਾਤਾਰ 2-3 ਮਿੰਟ ਇਸੇ ਤਰ੍ਹਾਂ ਹਿਲਾ ਦਾਂਗੇ।
ਹੁਣ ਆਪਾਂ ਵੇਸਣ ਨੂੰ ਕਿਸੇ ਅਲੱਗ ਬਰਤਨ ਦੇ ਵਿੱਚ ਕੱਢ ਦਵਾਂਗੇ। ਮੈਂ ਇਸੇ ਹੀ ਕੜਾਹੀ ਦੇ ਵਿੱਚ ਹੁਣ ਵੇਸਣ ਲਈ ਚਾਸ਼ਨੀ ਤਿਆਰ ਕਰਾਂਗੀ। ਚਾਸ਼ਨੀ ਬਣਾਉਣ ਵਾਸਤੇ ਮੈਂ ਸੇਮ ਉਹੀ ਇੱਕ ਕੌਲੀ ਗੁੜ ਦੀ ਲਈ ਆ। ਜੇਕਰ ਤੁਸੀਂ ਮਿੱਠਾ ਘੱਟ ਖਾਣਾ ਚਾਹੁੰਦੇ ਜੇ ਜਾਂ ਘੱਟ ਪਸੰਦ ਕਰਦੇ ਜੇ, ਤੁਸੀਂ ਗੁੜ ਘੱਟ ਵੀ ਲੈ ਸਕਦੇ ਜੇ। ਸਾਰਾ ਗੁੜ ਮੈਂ ਇਸ ਕੜਾਹੀ ਦੇ ਵਿੱਚ ਇੱਕ ਵਾਰ ਵਿੱਚ ਪਾ ਦੇਵਾਂਗੀ। ਮੇਰੇ ਕੋਲ ਗੁੜ ਤਾਜ਼ਾ ਬਣਿਆ ਹੋਇਆ ਹੈ, ਇਸ ਕਰਕੇ ਮੈਂ ਇਹਦੇ ਛੋਟੇ-ਛੋਟੇ ਚਮਚ ਦੇ ਨਾਲ ਟੁਕੜੇ ਕਰ ਦੇਣ ਲੱਗੀ ਹਾਂ ਤਾਂ ਜੋ ਇਹ ਜਲਦੀ ਪਿਘਲ ਜਾਵੇ। ਜੇਕਰ ਤੁਸੀਂ ਗੁੜ ਦੀ ਜਗ੍ਹਾ ਤੇ ਮਿਸ਼ਰੀ ਜਾਂ ਸ਼ੱਕਰ ਦੀ ਵਰਤੋਂ ਕਰਨੀ ਚਾਹੁੰਦੇ ਜੇ, ਤੁਸੀਂ ਉਹ ਵੀ ਕਰ ਸਕਦੇ ਜੇ। ਇੱਕ ਕੌਲੀ ਗੁੜ ਸੀ ਜਿਹਦੇ ਵਿੱਚ ਆਪਾਂ ਅੱਧੀ ਕੌਲੀ ਜਿੰਨਾ ਪਾਣੀ ਪਾ ਦਿੱਤਾ ਹੈ। ਜੇਕਰ ਤੁਸੀਂ ਖੰਡ, ਮਿਸ਼ਰੀ ਕਿਸੇ ਵੀ ਚੀਜ਼ ਦੀ ਵਰਤੋਂ ਕਰੋਗੇ, ਜਿੰਨਾ ਤੁਸੀਂ ਉਹਨੂੰ ਲਓਗੇ ਉਹਦਾ ਅੱਧ ਤੁਸੀਂ ਪਾਣੀ ਪਾਉਣਾ ਹੈ। ਪਹਿਲਾਂ ਆਪਾਂ ਗੈਸ ਦੀ ਫਲੇਮ ਬਿਲਕੁਲ ਘੱਟ ਰੱਖ ਕੇ ਗੁੜ ਨੂੰ ਚੰਗੀ ਤਰ੍ਹਾਂ ਪਿਘਲਾ ਲੈਣਾ ਹੈ। ਜਿਉਂ ਹੀ ਸਾਰਾ ਗੁੜ ਘੁਲ ਜਾਏਗਾ, ਆਪਾਂ ਇਹਨੂੰ ਇੱਕ ਵਾਰ ਪੁਣ ਲਵਾਂਗੇ। ਗੁੜ ਨੂੰ ਪੁਣਨਾ ਬਹੁਤ ਜ਼ਰੂਰੀ ਆ ਕਿਉਂਕਿ ਇਹਦੇ ਵਿੱਚ ਕਾਫੀ ਗੰਦਗੀ ਹੁੰਦੀ ਆ, ਜਿੱਦਾਂ ਕੋਈ ਕੰਕਰ ਜਾਂ ਗੰਨੇ ਦੇ ਛਿਲਕੇ ਵਗੈਰਾ ਹੁੰਦੇ ਨੇ। ਜੇਕਰ ਆਪਾਂ ਇਹਨੂੰ ਇੱਕ ਵਾਰ ਪੁਣ ਲਾਂਗੇ ਤੇ ਬਰਫੀ ਦੇ ਵਿੱਚ ਕੋਈ ਵੀ ਚੀਜ਼ ਨਹੀਂ ਜਾਵੇਗੀ। ਗੁੜ ਨੂੰ ਚੰਗੀ ਤਰ੍ਹਾਂ ਪੁਣ ਕੇ ਹੁਣ ਆਪਾਂ ਗੈਸ ਔਨ ਕਰ ਦੇਵਾਂਗੇ। ਹੁਣ ਆਪਾਂ ਇਹਦੀ ਇੱਕ ਚਾਸ਼ਨੀ ਤਿਆਰ ਕਰਨੀ ਆ, ਪਰ ਚਾਸ਼ਨੀ ਇਹਦੀ ਪੂਰੀ ਇੱਕ ਧਾਰ ਵਾਲੀ ਆਪਾਂ ਨਹੀਂ ਬਣਾਵਾਂਗੇ। ਜਿਉਂ ਹੀ ਇਹਦੀ ਇੱਕ ਧਾਰ ਬਣਨ ਵਾਲੀ ਹੋਵੇਗੀ, ਆਪਾਂ ਗੈਸ ਬੰਦ ਕਰ ਦੇਣਾ ਹੈ। ਪਰ ਤੁਸੀਂ ਇਹਨੂੰ ਲਗਾਤਾਰ ਹਿਲਾਉਂਦੇ ਜ਼ਰੂਰ ਰਹਿਣਾ ਹੈ ਕਿਉਂਕਿ ਗੁੜ ਦੀ ਜਦੋਂ ਆਪਾਂ ਚਾਸ਼ਨੀ ਬਣਾਉਣੀ ਹੋਵੇ ਤਾਂ ਗੁੜ ਥੱਲੇ ਵੀ ਲੱਗ ਜਾਂਦਾ ਹੈ। ਨਾਲ ਦੀ ਨਾਲ ਹੀ ਇਹਨੂੰ ਚੈੱਕ ਜ਼ਰੂਰ ਕਰੀ ਜਾਇਓ, ਬਹੁਤ ਜਲਦੀ ਚਾਸ਼ਨੀ ਬਣ ਜਾਂਦੀ ਆ। ਮੈਂ ਇਹਨੂੰ ਵਾਰ-ਵਾਰ ਚੈੱਕ ਕੀਤਾ ਸੀ। ਤੁਸੀਂ ਦੇਖੋ, ਇਸ ਤਰੀਕੇ ਦੀ ਆਪਾਂ ਚਾਸ਼ਨੀ ਤਿਆਰ ਕਰਨੀ ਆ ਕਿ ਇੱਕਦਮ ਇਹ ਰਿਫਾਈਨਡ ਆਇਲ ਵਾਂਗ ਚਿਪਚਿਪਾ ਲੱਗੇ, ਤੇ ਜਾਂ ਤੁਸੀਂ ਇਹ ਦੇਖਣਾ ਹੈ ਕਿ ਇਹਦੀ ਜਿਹੜੀ ਤਾਰ ਹੈ ਉਹ ਬਣਦੀ ਤੇ ਪਈ ਹੋਵੇ ਪਰ ਨਾਲ ਦੀ ਨਾਲ ਉਹ ਟੁੱਟਦੀ ਜਾਂਦੀ ਹੋਵੇ। ਜਦੋਂ ਇਸ ਤਰੀਕੇ ਦੀ ਚਾਸ਼ਨੀ ਤਿਆਰ ਹੋ ਜਾਏਗੀ, ਤੁਸੀਂ ਇਹਦੇ ਵਿੱਚ ਜੋ ਵੇਸਣ ਭੁੰਨ ਕੇ ਰੱਖਿਆ ਸੀ ਉਹ ਵੇਸਣ ਪਾ ਦੇਣਾ ਹੈ। ਇੱਕ ਗੱਲ ਦਾ ਖਿਆਲ ਰੱਖਿਓ, ਜਿਉਂ ਹੀ ਤੁਸੀਂ ਇਹਦੇ ਵਿੱਚ ਵੇਸਣ ਪਾ ਦੋਗੇ, ਤੁਸੀਂ ਗੈਸ ਬੰਦ ਕਰ ਦੇਣਾ ਹੈ। ਗੈਸ ਬੰਦ ਕਰਕੇ ਆਪਾਂ ਇਹਨੂੰ ਲਗਾਤਾਰ ਇਸੇ ਤਰੀਕੇ ਨਾਲ ਹਿਲਾਈ ਜਾਵਾਂਗੇ। ਸ਼ੁਰੂ ਸ਼ੁਰੂ 'ਚ ਆਪਾਂ ਨੂੰ ਇਹ ਬਹੁਤ ਪਤਲਾ ਲੱਗੇਗਾ, ਪਰ ਜਿਉਂ ਹੀ ਆਪਾਂ ਬੰਦ ਗੈਸ ਉੱਪਰ ਇਹਨੂੰ ਹਿਲਾਵਾਂਗੇ, ਇਹਨੇ ਇੱਕਦਮ ਗਾੜਾ ਹੁੰਦੇ ਜਾਣਾ ਹੈ ਤੇ ਡੋ ਫਾਰਮ ਦੇ ਵਿੱਚ ਆ ਜਾਣਾ ਹੈ।
ਜੇਕਰ ਤੁਸੀਂ ਬਰਫੀ ਨੂੰ ਕਾਫੀ ਟਾਈਮ ਰੱਖ ਕੇ ਸੈੱਟ ਕਰਨਾ ਚਾਹੁੰਦੇ ਜੇ, ਤੁਸੀਂ ਇਸੇ ਤਰੀਕੇ ਨਾਲ ਇਹਨੂੰ ਕਿਸੇ ਟਰੇ ਦੇ ਵਿੱਚ ਪਾ ਸਕਦੇ ਜੇ। ਥੋੜਾ ਟਾਈਮ ਜ਼ਿਆਦਾ ਲੱਗੇਗਾ, ਪਰ ਇਹ ਸੈੱਟ ਹੋ ਜਾਏਗੀ। ਤੇ ਜੇਕਰ ਤੁਸੀਂ ਇਹਨੂੰ 10-15 ਮਿੰਟ ਇਸੇ ਤਰ੍ਹਾਂ ਹਿਲਾ ਦੋਗੇ, ਇਹ ਕੜਾਈ ਦੇ ਵਿੱਚ ਹੀ ਜਲਦੀ ਠੰਡੀ ਹੋ ਜਾਏਗੀ ਤੇ ਸੈੱਟ ਹੋਣ ਵਾਸਤੇ ਵੀ ਇਹਨੂੰ ਸਿਰਫ 2 ਘੰਟੇ ਜਿੰਨਾ ਸਮਾਂ ਹੀ ਲੱਗੇਗਾ। ਮੈਂ ਇਹਨੂੰ 10-15 ਮਿੰਟ ਵਾਸਤੇ ਇਸੇ ਤਰ੍ਹਾਂ ਹੀ ਹਿਲਾ ਦਿੱਤਾ ਏ। ਤੁਸੀਂ ਦੇਖੋ, ਇਹ ਕਾਫੀ ਗਾੜ੍ਹੀ ਹੋ ਗਈ ਆ ਤੇ ਇੱਕਦਮ ਡੋ ਫਾਰਮ ਦੇ ਵਿੱਚ ਆਉਣੀ ਸਟਾਰਟ ਹੋ ਗਈ ਆ। ਬਰਫੀ ਬਣੇਗੀ ਜਾਂ ਕਿੱਦਾਂ, ਇਹ ਚੈੱਕ ਕਰਨ ਵਾਸਤੇ ਤੁਸੀਂ ਥੋੜਾ ਜਿਹਾ ਡੋ ਨੂੰ ਆਪਣੇ ਹੱਥ ਵਿੱਚ ਲੈਣਾ ਏ ਤੇ ਉਹਨੂੰ ਇਸ ਤਰ੍ਹਾਂ ਘੁਮਾ ਕੇ ਦੇਖਣਾ ਏ। ਜੇਕਰ ਉਹ ਬਿਲਕੁਲ ਵੀ ਹੱਥਾਂ ਨੂੰ ਨਹੀਂ ਚਿਪਕਦਾ ਪਿਆ ਤੇ ਇਹਦਾ ਮਤਲਬ ਕਿ ਬਰਫੀ ਬਹੁਤ ਵਧੀਆ ਸੈੱਟ ਹੋਵੇਗੀ। ਹੁਣ ਇਹ ਬਿਲਕੁਲ ਰੈਡੀ ਆ। ਆਪਾਂ ਇਹਨੂੰ ਕਿਸੇ ਵੀ ਟਰੇ ਦੇ ਵਿੱਚ ਸੈੱਟ ਹੋਣ ਵਾਸਤੇ ਪਾ ਸਕਦੇ ਹਾਂ। ਤੁਸੀਂ ਚਾਹੋ ਤਾਂ ਇਸ ਸਟੇਜ ਦੇ ਉੱਪਰ ਇਹਦੇ ਵਿੱਚ ਕੋਈ ਵੀ ਡਰਾਈ ਫਰੂਟ ਮਿਕਸ ਕਰ ਸਕਦੇ ਜੇ, ਜਾਂ ਜਦੋਂ ਤੁਸੀਂ ਬਰਫੀ ਨੂੰ ਸੈੱਟ ਕੀਤਾ ਹੋਵੇਗਾ ਉਸ ਟਾਈਮ ਤੇ ਤੁਸੀਂ ਉਹਦੇ ਉੱਪਰ ਡਰਾਈ ਫਰੂਟ ਲਗਾ ਸਕਦੇ ਜੇ। ਮੈਂ ਇੱਥੇ ਇੱਕ ਥਾਲੀ ਦੇ ਵਿੱਚ ਬਟਰ ਪੇਪਰ ਲਾ ਲਿਆ ਏ। ਇਹਦੇ ਵਿੱਚ ਹੀ ਮੈਂ ਸਾਰਾ ਬਰਫੀ ਦਾ ਜੋ ਡੋ ਕੱਢ ਦਵਾਂਗੀ। ਜੇਕਰ ਬਟਰ ਪੇਪਰ ਨਾ ਹੋਵੇ, ਕਿਸੇ ਟਰੇ ਦੇ ਵਿੱਚ ਜਾਂ ਕਿਸੇ ਵੀ ਭਾਂਡੇ ਥਾਲੀ ਦੇ ਵਿੱਚ ਤੁਸੀਂ ਥੋੜਾ ਜਿਹਾ ਘਿਓ ਲਗਾ ਕੇ ਉਹਦੇ ਵਿੱਚ ਇਹਨੂੰ ਕੱਢ ਕੇ ਸੈੱਟ ਕਰ ਸਕਦੇ ਜੇ। ਕਿਸੇ ਵੀ ਪਲੇਨ ਚੀਜ਼ ਦੇ ਨਾਲ ਆਪਾਂ ਇਹਨੂੰ ਚੰਗੀ ਤਰ੍ਹਾਂ ਫੈਲਾ ਕੇ ਤੇ ਸੈੱਟ ਕਰ ਦੇਵਾਂਗੇ। ਮੈਂ ਇੱਥੇ ਇੱਕ ਕੌਲੀ ਲੈ ਲਈ ਆ ਜਿਹੜੀ ਬਿਲਕੁਲ ਪਲੇਨ ਏ। ਇਹਦੇ ਨਾਲ ਥੋੜਾ ਥੋੜਾ ਦਬਾਉਂਦੇ ਹੋਏ ਆਪਾਂ ਇਹਨੂੰ ਫੈਲਾ ਵੀ ਦੇਵਾਂਗੇ ਤੇ ਚੰਗੀ ਤਰ੍ਹਾਂ ਉੱਪਰੋਂ ਸਾਫ਼ ਕਰਕੇ ਸੈੱਟ ਕਰ ਦਾਂਗੇ। ਜਿੰਨਾ ਜ਼ਿਆਦਾ ਆਪਾਂ ਇਹਨੂੰ ਉੱਪਰੋਂ ਸਾਫ਼ ਕਰ ਦਾਂਗੇ, ਬਰਫੀ ਦੇ ਜਿਹੜੇ ਪੀਸ ਹੋਣਗੇ ਉਹ ਦੇਖਣ ਵਿੱਚ ਵੀ ਵਧੀਆ ਲੱਗਣਗੇ। ਮੈਨੂੰ ਇਸ ਬਰਫੀ ਨੂੰ ਸੈੱਟ ਕਰਨ ਵਾਸਤੇ ਥੋੜੀ ਦੇਰ ਹੀ ਰੱਖਣਾ ਪਵੇਗਾ, ਕਿਉਂਕਿ ਇੱਕ ਸਰਦੀ ਦਾ ਮੌਸਮ ਹੈ ਤੇ ਇਹ 2 ਘੰਟਿਆਂ ਦੇ ਵਿੱਚ ਇਹ ਵਧੀਆ ਸੈੱਟ ਹੋ ਜਾਏਗੀ। ਮੈਂ ਇਸ ਬਰਫੀ ਨੂੰ ਪੂਰਾ 2 ਘੰਟੇ ਵਾਸਤੇ ਰੱਖਿਆ ਸੀ। ਫਰਿੱਜ ਵਿੱਚ ਰੱਖਣ ਦੀ ਜ਼ਰੂਰਤ ਬਿਲਕੁਲ ਨਹੀਂ ਸੀ ਪਈ। ਆਪਾਂ ਇਹਨੂੰ ਬਾਹਰ ਹੀ 2 ਘੰਟੇ ਰੱਖਿਆ ਸੀ। ਹੁਣ ਆਪਾਂ ਇਹਦੇ ਜਿਸ ਤਰ੍ਹਾਂ ਦੇ ਵੀ ਚਾਹੀਏ ਪੀਸ ਕੱਟ ਕਰ ਸਕਦੇ ਹਾਂ। ਤੁਹਾਨੂੰ ਮੇਰੇ ਕੱਟਣ ਤੋਂ ਹੀ ਪਤਾ ਲੱਗਦਾ ਹੋਵੇਗਾ ਕਿੰਨੀ ਸੌਫਟ ਜੀ ਇਹ ਬਰਫੀ ਬਣ ਕੇ ਤਿਆਰ ਹੋਈ ਆ। ਬਰਫੀ ਨੂੰ ਤਿਆਰ ਕਰਨ ਵਾਸਤੇ ਮੈਨੂੰ ਅੱਧੇ ਘੰਟੇ ਜਿੰਨਾ ਸਮਾਂ ਲੱਗਾ ਸੀ ਤੇ 2 ਘੰਟੇ ਵਿੱਚ ਇਹ ਬਰਫੀ ਬਿਲਕੁਲ ਸੈੱਟ ਵੀ ਹੋ ਗਈ ਸੀ।
ਬਰਫੀ ਨੂੰ ਤੁਸੀਂ ਜ਼ਿਆਦਾ ਮਾਤਰਾ ਵਿੱਚ ਬਣਾ ਕੇ ਤੇ ਮਹੀਨੇ ਭਰ ਲਈ ਸਟੋਰ ਵੀ ਕਰ ਸਕਦੇ ਜੇ, ਇਹ ਬਿਲਕੁਲ ਵੀ ਖਰਾਬ ਨਹੀਂ ਹੁੰਦੀ। ਤੇ ਜੇਕਰ ਇਸ ਤਰੀਕੇ ਨਾਲ ਬਰਫੀ ਤਿਆਰ ਕਰੋਗੇ ਤੇ ਬਰਫੀ ਇਸੇ ਤਰ੍ਹਾਂ ਹੀ ਸੌਫਟ ਰਹੇਗੀ, ਚਾਹੇ ਤੁਸੀਂ ਇਹਨੂੰ ਕਿੰਨੀ ਦੇਰ ਮਰਜ਼ੀ ਸਟੋਰ ਕਰ ਲਓ। ਤੁਸੀਂ ਦੇਖੋ ਕਿੰਨੇ ਸੋਹਣੇ ਇਹਦੇ ਬਰਫੀ ਦੇ ਜੋ ਪੀਸ ਨੇ ਬਣ ਕੇ ਤਿਆਰ ਹੋ ਗਏ ਨੇ। ਤੁਸੀਂ ਇਸ ਤਰੀਕੇ ਦੇ ਨਾਲ ਗੁੜ ਦੀ ਬਰਫੀ ਬਣਾ ਕੇ ਜ਼ਰੂਰ ਦੇਖਿਓ, ਤੁਹਾਨੂੰ ਬਹੁਤ ਪਸੰਦ ਆਵੇਗੀ। ਬਣਾਉਣੀ ਵੀ ਇਹ ਬਹੁਤ ਜ਼ਿਆਦਾ ਆਸਾਨ ਹੈ। ਜੇਕਰ ਤੁਹਾਨੂੰ ਬਰਫੀ ਦੀ ਇਹ ਵੀਡੀਓ ਚੰਗੀ ਲੱਗੀ ਆ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੇ ਤੁਸੀਂ ਦੇਖੋ ਬਰਫੀ ਕਿੰਨੀ ਜ਼ਿਆਦਾ ਸੌਫਟ ਹੈ, ਮੈਂ ਤੁਹਾਨੂੰ ਤੋੜ ਕੇ ਵੀ ਦਿਖਾ ਦਿੱਤੀ ਆ। ਮਿਲਦੇ ਹਾਂ ਜੀ ਇਸੇ ਤਰ੍ਹਾਂ ਦੀ ਇੱਕ ਹੋਰ ਵਧੀਆ ਜੀ ਵੀਡੀਓ ਦੇ ਨਾਲ।